ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੋਈ ਹਿਸਾਬ ਨਾਲ।
ਕਾਫੀ ਦਿਨਾਂ ਤੋਂ ਧਰਨਾਕਾਰੀ ਵੀ ਜਿੱਥੇ ਨਗਰ ਕੌਂਸਲ ਅੱਗੇ ਬੈਠੇ ਹੋਏ ਸੀ, ਕਿ ਇਸੇ ਮਾਮਲੇ ਨੂੰ ਲੈ ਕੇ ਬੈਠੇ ਕਿ ਉਹਨਾਂ ਕੋਈ ਹੋਰ ਵੀ ਵੱਖ ਮੰਗਾਂ ਹੈ?
ਮੇਨ ਉਹਨਾਂ ਦੀ ਮੁੱਖ ਮੰਗ ਇਹੀ ਸੀ, ਕਿਉਂਕਿ ਤੁਸੀਂ ਵੀ ਦੇਖ ਰਹੇ ਹੋ ਇਹ ਰਸਤਾ ਇਹ ਲਗਭਗ 11 ਫੁੱਟ ਹੀ ਸੀਗਾ ਤੇ ਅੱਜ ਜਿਹੜਾ ਰਸਤਾ ਉਹਨੂੰ ਪੂਰਾ ਕਰਕੇ ਦੇ ਦਿੱਤਾ ਗਿਆ।
ਇਹ ਰਜਿਸਟਰੀ ਵਾਲੀ ਜਗ੍ਹਾ ਸੀ ਸਾਰੀ ਇਹ?
ਇਹਦੇ ਬਾਰੇ ਤਾਂ ਤਹਿਸੀਲਦਾਰ ਸਾਹਿਬ ਤੁਸੀਂ ਜ਼ਿਆਦਾ ਪੁੱਛ ਸਕਦੇ ਹੋ, ਮੈਂ ਤਾਂ ਉਹਨਾਂ ਨੂੰ ਨਿਸ਼ਾਨਦੇਹੀ ਕੀਤੀ। ਰਾਹ ਸਾਡਾ ਘੱਟ ਸੀਗਾ ਇੱਥੇ, ਉਹਨਾਂ ਨੇ ਸਾਡਾ ਰਾਹ ਪੂਰਾ ਕਰਕੇ ਦਿੱਤਾ। ਜਿੱਥੇ ਤੱਕ ਨਿਸ਼ਾਨ ਲਗਾਏ ਆ, ਅਸੀਂ ਉੱਥੋਂ ਤੱਕ ਇਹਨਾਂ ਨੂੰ ਇਨਕਰੋਚਮੈਂਟ ਦੂਰ ਕਰ ਰਹੇ ਹਾਂ।
ਆਈਡੀਆ ਰਾਉਂਡ ਫਿਗਰ ਕਿੰਨੇ ਦਾ ਰਸਤਾ ਸੀਗਾ ਜੀ?
16.5 ਫੁੱਟ ਦਾ ਜਿਹੜਾ ਇਹਦਾ ਮਾਲਕ ਦਾ ਹੈਗਾ, ਰਿਕਾਰਡ ਅਨੁਸਾਰ ਰਸਤਾ ਹੈਗਾ।
ਜੀ ਜੀ ਇਹ ਰੇਲਵੇ ਦੀ ਜਗ੍ਹਾ ਇਸ ਤੋਂ ਪਰਲੇ ਪਾਸੇ ਹੈ?
ਇਹਨਾਂ ਦੀ ਆਪਦੀ ਰਜਿਸਟਰੀ ਦੇ ਵਿੱਚ ਵੀ ਲਿਖਿਆ ਹੋਇਆ ਵੀ ਇਹ ਇਹਨਾਂ ਦੀ ਜਿਹੜੀ 20 ਫੁੱਟ ਰਸਤਾ ਹੈ।
ਜੀ ਜੀ ਜੀ
ਠੀਕ ਹੈ, ਉਹ 20 ਫੁੱਟ ਜਿਹੜਾ ਹੈਗਾ ਕੁਛ ਵੈਸੇ ਉਹਨਾਂ ਬਸ ਛੱਡਿਆ ਹੋਣਾ ਕੁਛ ਲੋਕਾਂ ਨੇ, ਉਹਨਾਂ ਦੇ ਆਪਦੀ ਰਜਿਸਟਰੀ ਦੇ ਵਿੱਚ 20 ਫੁੱਟ ਲਿਖਿਆ ਹੋਇਆ। ਉਹਦੇ ਰਿਕਾਰਡ ਬਾਰੇ ਬਾਕੀ ਰੇਲਵੇ ਦੀ ਜੋ ਮਾਲ ਮਹਿਕਮੇ ਦੇ ਰਿਕਾਰਡ ਅਨੁਸਾਰ ਰੇਲਵੇ ਦੀ ਜਗ੍ਹਾ ਹੈ।
ਇਹ ਤੋਂ ਜਿਹੜੇ ਕਬਜ਼ਾਧਾਰੀ ਦੱਸ ਰਹੇ ਸੀ ਕਿ ਹਾਈ ਕੋਰਟ ਵੱਲੋਂ ਸਾਨੂੰ ਡਾਇਰੈਕਸ਼ਨ ਹੈ, ਕਬਜ਼ਾ ਨਹੀਂ ਢਾਹ ਸਕਦੇ ਕਿ ਸਾਡੇ ਕੋਲ ਕਾਫੀ ਕੁਝ ਹੈਗਾ, ਉਹ ਕੀ ਮਾਮਲਾ ਹੈ?
ਨਹੀਂ, ਕੋਈ ਨਹੀਂ ਹੈਗਾ। ਜਦੋਂ ਇਹਨਾਂ ਨੂੰ ਕਿਤੇ ਨਹੀਂ ਸਾਬਤ ਹੋ ਸਕਿਆ ਵੀ ਇਹਨਾਂ ਦਾ ਹੱਥ ਤੇ ਨਿਸ਼ਾਨਦੇਹੀ, ਚਲੋ ਮੈਂ ਸਿੰਪਲ ਜਿਹੀ ਗੱਲ ਕਰਨੀ ਚਾਹੁੰਦਾ, ਇਹਨਾਂ ਨੂੰ ਮਾਲਕ ਬਣਾਇਆ ਸੀਗਾ ਮਾਲ ਮਹਿਕਮੇ ਨੇ, ਤੁਸੀਂ ਮਾਲਕ ਇੱਥੇ ਦਾ ਵੀ। ਹੁਣ ਉਹੀ ਉਹਨਾਂ ਨੇ ਨਿਸ਼ਾਨਦੇਹੀ ਕਰਕੇ ਦੱਸਿਆ ਵੀ ਇਹ ਮਾਲਕ ਨਹੀਂ ਹੈਗੇ, ਇਹਨਾਂ ਨੂੰ ਜਿਹੜਾ ਹੈਗਾ ਉਹਨਾਂ ਨਾਲ ਸੰਪਰਕ ਕਰਨਾ ਚਾਹੀਦਾ ਵੀ ਕਿਉਂਕਿ ਬਾਕੀ ਦੀ ਜਗ੍ਹਾ ਜਿਹੜੀ ਹੈਗੀ ਕਿੱਥੇ ਆ, ਜੇ ਉਹ ਤੁਸੀਂ ਨਾ ਨਾ ਤਾਂ ਇਹਨਾਂ ਦੇ ਲੋਕ ਨਹੀਂ ਆ, ਇਸ ਕਰਕੇ ਇਹਨਾਂ ਨੂੰ ਉਹਨਾਂ ਨਾਲ ਸੰਪਰਕ ਕਰਨਾ ਚਾਹੀਦਾ।
ਕਬਜ਼ਾ ਢਾਉਣ ਤੋਂ ਪਹਿਲਾਂ ਤੁਸੀਂ ਕਿੰਨੇ ਵਾਰ ਇਹਨਾਂ ਨੂੰ ਨੋਟਿਸ ਦੇ ਚੁੱਕੇ ਹੋ?
ਤੁਹਾਨੂੰ ਕਾਫੀ ਵਾਰ ਨੋਟਿਸ ਦਿੱਤੇ ਜੀ, ਘੱਟੋ ਘੱਟ ਪੰਜ ਛੇ ਨੋਟਿਸ ਦੇ ਚੁੱਕਾ, ਉਸ ਤੋਂ ਪਹਿਲਾਂ ਵੀ ਨੋਟਿਸ ਦਿੱਤੇ।
ਉਹ ਨੋਟਿਸਾਂ ਦੇ ਨਾਲ ਕੋਈ ਰਿਸਪੌਂਸ ਦਿੱਤਾ ਇਹਨਾਂ ਨੇ ਜਾਂ ਕੁਝ ਕਿਸ ਤਰ੍ਹਾਂ ਦੀ?
ਅਸੀਂ ਬਸ ਉਹੀ ਇਹਨਾਂ ਨੂੰ ਅਸੀਂ ਕਹਿੰਦੇ ਸੀ ਬਾਰ-ਬਾਰ ਨਿਸ਼ਾਨਦੇਹੀ ਕਰਾ ਕੇ ਸਾਨੂੰ ਰਾਹ ਪੂਰਾ ਕਰ ਦਿਓ, ਸਾਡਾ ਰਾਹ ਵੀ ਘੱਟ ਆ, ਜੇ ਤੁਹਾਨੂੰ ਲੱਗਦਾ ਤੁਹਾਡਾ ਹੈਗਾ ਤੁਸੀਂ, ਪਰ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਸਾਨੂੰ ਜਿਹੜੀ ਹੈਗੀ ਆ ਇਹ ਕਾਰਵਾਈ ਕਰਦੇ ਹੋਏ ਅੱਜ ਤੇ ਇਨਕਰੋਚਮੈਂਟ ਹਟਾਉਣੀ ਪੈ ਰਹੀ ਆ, ਤਾਂ ਜੋ ਕਿ ਲੋਕਾਂ ਦਾ ਰਸਤਾ ਪੂਰਾ ਹੋ ਸਕੇ, ਕਿਉਂਕਿ ਕਾਫੀ ਲੋਕ ਇੱਧਰ 250-300 ਘਰ ਆ। ਇਸ ਤੋਂ ਇਲਾਵਾ ਇੱਥੇ ਬਹੁਤ ਵੱਡਾ ਸਕੂਲ ਆ, ਇੱਧਰ ਸਾਰੇ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਸੀਗੀ, ਉਹਨਾਂ ਦੇ ਪੇਰੈਂਟਸ ਨੂੰ ਦਿੱਕਤ ਆਉਂਦੀ ਸੀ, ਇੱਥੋਂ ਦੇ ਵਾਸੀਆਂ ਨੂੰ ਦਿੱਕਤ ਆਉਂਦੀ ਸੀ, ਤੇ ਅੱਜ ਇਹਨੂੰ ਅਸੀਂ ਦੂਰ ਕਰਨ ਦਾ ਉਪਰਾਲਾ ਕਰ ਰਹੇ ਹਾਂ।
ਜਿੱਥੇ ਹੁਣ ਜੇਸੀਬੀ ਚੱਲ ਰਹੀ ਹੈ, ਇਹੀ ਫਿਲਹਾਲ ਕਲੋਜ਼ਮੈਂਟ ਹੈ ਜਾਂ ਹੋਰ ਵੀ ਇਸ ਤੋਂ ਅੱਗੇ ਵੀ ਹੈਗਾ ਕੁਝ?
ਨਹੀਂ, ਸਾਰੀ ਇਹੀ ਹੈ ਜੋ ਮਾਲ ਮਹਿਕਮੇ ਦੇ ਰਿਕਾਰਡ ਅਨੁਸਾਰ ਇਹੀ ਇੱਕ ਉਹਨੂੰ ਹਟਾਇਆ ਜਾ ਰਿਹਾ।
ਫਰਦਰ ਕੋਈ ਹੋਰ ਅਗਾਂਹ ਵੀ ਹੋਰ ਵੀ ਹੋ ਸਕਦਾ ਜਾਂ ਨਹੀਂ?
ਜੇ ਕੋਈ ਧਿਆਨ ਚਾਹੂਗਾ ਤਾਂ ਦੇਖਾਂਗੇ, ਫਿਲਹਾਲ ਸਾਡੇ ਕੋਲ।
Thank you. ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹਨੇ ਨਗਰ
ਦਸ਼ਮੇਸ਼ ਗਲੋਬਲ ਸਕੂਲ ਦੀ ਜਾਂਦੇ ਰਸਤੇ ਦੇ ਵਿੱਚੋਂ ਜੋ ਨਜਾਇਜ਼ ਕਬਜ਼ਾ ਕੀਤਾ ਗਿਆ ਸੀ, ਉਸ ਨੂੰ ਹਟਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਘੱਟੋ ਘੱਟ 13-14 ਫੁੱਟ ਜਗ੍ਹਾ ਜਿਹੜੀ ਹੈ ਨਜਾਇਜ਼ ਰੋਕੀ ਗਈ ਸੀ। ਅੱਜ ਪ੍ਰਸ਼ਾਸਨ ਵੱਲੋਂ ਹਰਕਤ ਵਿੱਚ ਆਉਂਦੇ ਹੋਏ ਇਸ ਕਬਜ਼ੇ ਨੂੰ ਜੇਸੀਬੀ ਮਸ਼ੀਨ ਲਾ ਕੇ ਹਟਾਇਆ ਜਾ ਰਿਹਾ ਹੈ। ਸਕਦੇ ਕਿ ਨਜਾਇਜ਼ ਕਬਜ਼ੇ ਨੂੰ ਹਟਾਉਣ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਨਜਾਇਜ਼ ਕਬਜ਼ਾ ਹਟਾਇਆ ਜਾ ਰਿਹਾ ਹੈ। ਈਓ ਸਾਹਿਬ ਦੇ ਕਹਿਣ ਦੇ ਮੁਤਾਬਕ ਇਸ ਨਜਾਇਜ਼ ਕਬਜ਼ੇ ਨੂੰ ਹਟਾਉਣ ਵਾਸਤੇ ਕਈ ਵਾਰ ਮਾਲਕਾਂ ਨੂੰ ਨੋਟਿਸ ਕੱਢੇ ਗਏ ਸੀ, ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਇਸ ਕਾਰਨ ਕੋਰਟ ਦਾ ਸਹਾਰਾ ਲੈ ਕੇ ਅੱਜ ਉਹ ਨਜਾਇਜ਼ ਕਬਜ਼ਾ ਜਿਹੜਾ ਹਟਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਰੀਬ 15-16 ਫੁੱਟ ਜੋ ਸੜਕ ਨਜਾਇਜ਼ ਰੋਕੀ ਹੋਈ ਸੀ, ਉਸ ਨੂੰ ਅੱਜ ਖਾਲੀ ਕਰਵਾਇਆ ਜਾ ਰਿਹਾ ਹੈ। ਇਹ ਸੜਕ ਕੋਟਕਪੂਰਾ ਫਰੀਦਕੋਟ ਰੋਡ ਨੂੰ ਆਉਂਦੀ ਹੋਈ ਜੋ ਦਸ਼ਮੇਸ਼ ਗਲੋਬਲ ਸਕੂਲ ਨੂੰ ਜਾਂਦੀ ਹੈ। ਇੱਥੇ ਲੰਘਣ ਲੱਗੇ ਵੀ ਸਕੂਲ ਦੇ ਵਹੀਕਲਾਂ ਨੂੰ ਔਰ ਆਮ ਪਬਲਿਕ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਔਰ ਸਕੂਲ ਵਾਲਿਆਂ ਦੀ ਮੰਗ ਔਰ ਨਜ਼ਦੀਕ ਘਰਾਂ ਵਾਲਿਆਂ ਦੀ ਮੰਗ ਦੇ ਆਧਾਰ ਤੇ ਜੋ ਇਹ ਨਜਾਇਜ਼ ਕਬਜ਼ਾ ਹਟਾਇਆ ਗਿਆ ਔਰ ਬਾਰ-ਬਾਰ ਨੋਟਿਸ ਦਿੱਤੇ ਜਾਣ ਤੋਂ ਬਾਅਦ ਵੀ ਮਾਲਕ ਨੇ ਇਹਨਾਂ ਦੀ ਸੁਣਵਾਈ ਨਹੀਂ ਕੀਤੀ, ਜਿਸ ਕਾਰਨ ਅੱਜ ਕਬਜ਼ੇ ਨੂੰ ਹਟਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਲਾਈਵ ਤਸਵੀਰਾਂ, ਜੇਸੀਬੀ ਚਲਾ ਕੇ ਪੁਲਿਸ ਪ੍ਰਸ਼ਾਸਨ ਤੇ ਉੱਚ ਅਧਿਕਾਰੀਆਂ ਵੱਲੋਂ ਕੋਲ ਖੜ੍ਹ ਕੇ ਇਸ ਨੂੰ ਹਟਾਇਆ ਜਾ ਰਿਹਾ ਹੈ। ਤੁਸੀਂ ਦੇਖਿਆ ਕਿ ਕੋਟਕਪੂਰਾ ਦੇ ਫਰੀਦਕੋਟ ਰੋਡ ਦੇ ਉੱਪਰ ਜੋ ਦਸ਼ਮੇਸ਼ ਗਲੋਬਲ ਸਕੂਲ ਨੂੰ ਸੜਕ ਜਾਂਦੀ ਹੈ, ਉੱਥੇ ਇੱਕ ਨਜਾਇਜ਼ ਬਿਲਡਿੰਗ ਜੋ ਬਣਾਈ ਗਈ ਸੀ, ਜਿਸ ਨੇ ਕਾਫੀ ਟਾਈਮ ਤੋਂ ਸਟੇ ਲਿਆ ਹੋਇਆ ਸੀ, ਜੋ ਹਾਈ ਕੋਰਟ ਦੇ ਵਿੱਚੋਂ ਸਟੇ ਰੱਖਣ ਦੇ ਬਾਵਜੂਦ ਪ੍ਰਸ਼ਾਸਨ ਵੱਲੋਂ ਹਰਕਤ ਵਿੱਚ ਆਉਂਦੇ ਹੋਏ ਉਹਨਾਂ ਨੇ ਇਸ ਬਿਲਡਿੰਗ ਨੂੰ ਹਟਾਇਆ। ਔਰ ਤੁਸੀਂ ਦੇਖਿਆ ਲਾਈਵ ਤਸਵੀਰਾਂ, ਈਓ ਸਾਹਿਬ ਔਰ ਤਹਿਸੀਲਦਾਰ ਸਾਹਿਬ, ਐਸਐਚਓ ਮਨੋਜ ਕੁਮਾਰ ਸ਼ਰਮਾ ਤੇ ਹੋਰ ਵੀ ਉੱਚ ਅਧਿਕਾਰੀ ਜਿਹੜੇ ਇੱਥੇ ਮੌਜੂਦ ਸਨ। ਉਹਨਾਂ ਦੀ ਮੌਜੂਦਗੀ ਦੇ ਵਿੱਚ।